ਕੀ ਨਾਮ ਵੀਰ ਜੀ ਤੁਹਾਡਾ?
ਮੇਰਾ ਨਾਮ ਪ੍ਰਿੰਸ ਸਿੰਘ।
ਵੀਰ ਜੀ, ਜਿਹੜੀ ਅੱਜ ਵਾਰਦਾਤ ਹੋਈ ਆ, ਤੁਹਾਡੀ ਕੀ ਕਹਿਣਾ ਚਾਹੁੰਦੇ ਤੁਸੀਂ?
ਕਹਿਣਾ ਤਾਂ ਇਹੀ ਚਾਹੁੰਦੇ ਆ ਜੀ, ਮਤਲਬ ਇਹਨਾਂ ਨੇ ਪੁਰਾਣੀ ਰੰਜਿਸ਼ ਕਰਕੇ ਮਤਲਬ ਦੁਬਾਰਾ ਸਾਡੇ ਨਾਲ ਫਿਰ ਲੜਾਈ ਮੁੱਲ ਲੈਣ ਦਾ ਕਹਿ ਲਓ ਵੀ ਜ਼ਰੂਰਤ ਕੀਤੀ ਹੈ। ਲੜਾਈ ਤਾਂ ਕਹਿ ਲਓ ਵੀ ਕੋਈ ਜ਼ਿਆਦਾ ਕਾਰਨ ਹੈ ਨਹੀਂ, ਪਰ ਪੁਰਾਣੀ ਰੰਜਿਸ਼ ਜਦੋਂ ਮਨ 'ਚ ਹੋਵੇ ਤਾਂ ਫਿਰ ਬੰਦਾ ਕਿਸੇ ਵੀ ਹੱਦ ਤੱਕ ਜਾ ਸਕਦਾ। ਗੱਲ ਕੀ ਸੀ ਵੀ ਸਾਡੀ ਗੱਡੀ ਕਹਿ ਲਓ ਵੀ ਗਲੀ ਤੋਂ ਆ ਰਹੀ ਸੀਗੀ ਤੇ ਉਹ ਗਲੀ ਦੇ ਵਿੱਚ ਅਸੀਂ ਖੜੀ ਕੀਤੀ ਗੱਡੀ, ਠੀਕ ਹੈ। ਤੇ ਇਹ ਕਹਿੰਦੇ ਆ ਜੀ ਵੀ ਕਿੰਨਾ ਤੁਸੀਂ ਗੱਡੀ ਜਿਹੜੀ ਗਲੀ 'ਚ ਖੜੀ ਨਹੀਂ ਕਰਨੀ, ਗੱਡੀ ਇੱਥੋਂ ਪਾਸੇ ਕਰ ਲਓ, ਨਹੀਂ ਤਾਂ ਅਸੀਂ ਇੱਥੋਂ ਹਵਾ ਹਵਾ ਕੱਢ ਦਿਆਂਗੇ, ਸ਼ੀਸ਼ੇ ਭੰਨ ਦਿਆਂਗੇ। ਇਸ ਗੱਲ ਤੋਂ ਜਦੋਂ ਕਿੰਨਾ ਮੇਰੇ ਡੈਡੀ ਗੱਡੀ ਕੋਲ ਗਏ ਵੀ ਮਤਲਬ ਰੋਕਣ ਗਏ ਵੀ ਕਿਤੇ ਟਾਇਰ ਦੀ ਹਵਾ ਹੀ ਨਾ ਕੱਢ ਦਿਆਂ, ਸ਼ੀਸ਼ਾ ਹੀ ਨਾ ਭੰਨ ਦੇ, ਤਾਂ ਮੁੜ ਕੇ ਉਹਨਾਂ ਨੇ ਡੈਡੀ ਤੇ ਵਾਰ ਕੀਤਾ ਲੋਹੇ ਦੀ ਰਾੜ ਨਾਲ ਤੇ ਡੈਡੀ ਦੀ ਪੱਗ ਲੈ ਗਈ ਮਤਲਬ ਧੱਕਾ ਮੁੱਕੀ 'ਚ। ਮੁੜ ਕੇ ਉਹਨਾਂ ਨੇ ਮੇਰੀ ਵੀ ਪੱਗ ਲਾਈ, ਠੀਕ ਹੈ, ਤੇ ਮੇਰੇ ਵੀ ਮਤਲਬ ਕਹਿ ਲਓ ਵੀ ਮੇਰੇ ਵਾਲ ਖੁੱਲ੍ਹ ਗਏ ਸਾਰੇ ਤੇ ਮੇਰਾ ਭਰਾ ਸੀਗਾ ਛੋਟਾ, ਉਹਦੀ ਵੀ ਮਤਲਬ ਕਾਫੀ ਮਤਲਬ ਬੇਅਦਬੀ ਕੀਤੀ ਇਹਨਾਂ ਨੇ। ਤੇ ਉਸ ਤੋਂ ਬਾਅਦ ਮਤਲਬ ਸਾਨੂੰ ਪਤਾ ਹੀ ਨਹੀਂ ਲੱਗਿਆ ਵੀ ਛੱਡ ਛੜਾ ਹੋ ਗਿਆ, ਚਲੋ ਠੀਕ ਹੈ, ਮੁਹੱਲੇ ਦੇ ਆ ਕੇ ਬੰਦਿਆਂ ਨੇ ਛਡਾਇਆ ਸਾਨੂੰ। ਤੇ
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਦੀ ਮੰਗ ਤਾਂ ਇਹੀ ਹੈ ਵੀ ਇੱਕ ਤਾਂ ਜਿਹੜੀ ਹੈਗੀ ਹੈ ਵੀ ਜਿਹੜੀ ਇਹਨਾਂ ਦੇ ਮਨ 'ਚ ਪੁਰਾਣੀ ਰੰਜਿਸ਼ ਹੈਗੀ ਹੈ, ਉਹਦਾ ਸਾਨੂੰ ਕੀ ਹੈਗਾ ਮਤਲਬ ਸਾਨੂੰ ਦੁਬਾਰਾ ਜਿਹੜਾ ਹੈਗਾ ਉਸ ਚੀਜ਼ ਦਾ ਸਾਹਮਣਾ ਨਾ ਕਰਨਾ ਪਵੇ, ਠੀਕ ਹੈ, ਇਹਨਾਂ ਨੂੰ ਨੱਥ ਪਾਈ ਜਾਵੇ। ਤੇ ਬਾਕੀ ਜਿਹੜੀ ਰਹੀ ਗੱਲ ਹੈ ਵੀ ਜਿਹੜੀ ਇਹਨਾਂ ਨੇ ਸਾਡੀ ਦਸਤਾਰ ਨੂੰ ਹੱਥ ਪਾਈ ਹੈ, ਜਿਹੜੀ ਸਾਡੀ ਕਹਿ ਲਓ ਵੀ ਗੁਰਾਂ ਦੀ ਕਿਹੜੀ ਨਿਸ਼ਾਨੀ ਹੈ, ਅਸੀਂ ਉਹ ਚੀਜ਼ ਬਰਦਾਸ਼ਤ ਨਹੀਂ ਕਰਾਂਗੇ, ਠੀਕ ਹੈ। ਤੇ ਉਹ ਜੇ ਬਣਦੀ ਕਾਰਵਾਈ ਹੈ ਤਾਂ ਅਸੀਂ ਜ਼ਰੂਰ ਕਰਾਵਾਂਗੇ।
ਪਹਿਲਾਂ ਵੀ ਤੁਹਾਡੀ ਲੜਾਈ ਹੋਈ ਸੀ ਕੋਈ?
ਹਾਂ, ਪਹਿਲਾਂ ਵੀ ਕਹਿ ਲਓ ਵੀ ਇਹਨਾਂ ਦੀ ਪਾਪਾ ਹਰਾਂ ਨਾਲ ਹੀ ਕਹਿ ਲਓ ਵੀ ਵਰਕਸ਼ਾਪ ਤੇ ਛੋਟਾ ਭਰਾ ਤੇ ਡੈਡੀ ਹੁੰਦੇ ਆ, ਇਹਨਾਂ ਨਾਲ ਹੀ ਕਿਤੇ ਕੋਈ ਮਤਲਬ ਕਿਸੇ ਕਾਰਨ ਲਾਂਘੇ ਟਾਪੇ ਤੋਂ ਲਾ ਲਓ, ਠੀਕ ਹੈ, ਉਹ ਪਹਿਲਾਂ ਵੀ ਲੜਾਈ ਹੋਈ ਹੈ। ਪਹਿਲਾਂ ਵੀ ਇਹਨਾਂ ਨੇ ਸਾਨੂੰ ਕਿਹਾ। ਹੁਣ ਗਲੀ ਦੇ ਵਿੱਚ ਮੰਨ ਲਓ ਕੋਈ ਸਾਧਨ ਆ ਗਿਆ, ਹੁਣ ਸਾਧਨ ਤਾਂ ਕਿਸੇ ਦਾ ਵੀ ਆ ਸਕਦਾ, ਇਕੱਲਾ ਇਹ ਤਾਂ ਨਹੀਂ ਆਪਣਾ ਨਹੀਂ ਆ ਸਕਦਾ। ਮੰਨ ਲਓ ਆਪਣੀ ਵਰਕਸ਼ਾਪ ਤੇ ਕੋਈ ਬੰਦਾ ਆਪਣੇ ਕੋਲ ਤੋਂ ਕੰਮ ਕਰਾਉਣ ਆਇਆ। ਗਲੀ ਤਾਂ ਘੱਟੋ ਘੱਟ ਹੈਗੀ ਹੈ 30-35 ਫੁੱਟ ਦੀ, 30-35 ਫੁੱਟ ਦੀ ਗਲੀ ਹੈ, ਠੀਕ ਹੈ। ਹੁਣ ਲਾਂਘੇ ਦੇ ਵਿੱਚ ਤਾਂ ਕੋਈ ਵੀ ਆ ਸਕਦਾ, ਚਾਹੇ ਸਾਡੀ ਵਰਕਸ਼ਾਪ ਤੇ ਕੋਈ ਬੰਦਾ ਆਊਗਾ ਜਾਂ ਟਰੱਕ ਲੈ ਕੇ ਆਊਗਾ ਤੇ ਉਹ ਆਊਗਾ ਹੀ ਆਊਗਾ। ਇਹ ਸਾਨੂੰ ਕਹਿੰਦੇ ਜੀ, ਕਹਿੰਦੇ ਕਿ ਨਾ ਤੁਸੀਂ ਗੱਡੀ ਨਾ ਲੰਘਾਓ ਇੱਥੋਂ, ਸਾਡੇ ਜੀ ਕਿੰਨਾ ਸਾਡਾ ਰਾਹ ਖਰਾਬ ਹੁੰਦਾ, ਅਸੀਂ ਲੰਘਣਾ ਟੱਪਣਾ ਹੁੰਦਾ, ਇਹ ਸਾਨੂੰ ਗੱਡੀ ਸਾਧਨ ਨਾ ਆਉਣ ਤੋਂ ਰੋਕਦੇ ਆ।
ਦੁਕਾਨ ਦੀ ਗਲੀ ਜਿਹੜੀ?
ਹਾਂ, ਦੁਕਾਨ ਦੀ ਗਲੀ ਹੈ ਜਿਹੜੀ ਮੇਨ ਜਿਹੜੀ ਗਲੀ ਹੈ, ਮਤਲਬ ਸਰਕਾਰੀ ਗਲੀ ਹੈ, ਉਹਦੇ ਵਿੱਚੋਂ ਕਹਿੰਦੇ ਵੀ ਤੁਸੀਂ ਸਾਡੇ ਬੂਹੇ ਅੱਗੋਂ ਗੱਡੀ ਨਹੀਂ ਟਪਾਉਣੀ। ਹੁਣ ਵੀ ਮਤਲਬ ਕਹਿ ਲਓ ਵੀ ਜਦੋਂ ਅਸੀਂ ਆਏ ਹਾਂ ਤੇ ਸਾਡੇ ਚਾਚਾ ਚਾਚਾ ਜੀ ਉੱਥੇ ਸੀਗੇ ਤੇ ਉਹਨਾਂ ਨੂੰ ਵੀ ਮੁੜ ਕੇ ਇਹਨਾਂ ਦੇ ਘਰ ਦੇ ਗਲ ਗਲ ਪਏ ਹੈ, ਕਹਿੰਦੇ ਕਿ ਨਾ ਹੁਣ ਗੱਡੀ ਇੱਥੋਂ ਗੱਡੀ, ਹਾਲਾਂਕਿ ਉੱਥੋਂ ਚਾਚਾ ਜੀ ਹਰੀ ਪਾਸੇ ਕਰਨ ਲੱਗੇ ਸੀ ਵੀ ਚਲੋ ਆਪਦੇ ਪਲਾਟ ਦੇ ਵਿੱਚ ਜਾਂ ਆਪਦੀ ਵਲਗਣ ਚ ਲੈ ਆਈਏ, ਪਰ ਉਹਨਾਂ ਨੇ ਸਾਨੂੰ ਆਉਣ ਨਹੀਂ ਦਿੱਤਾ। ਕਹਿੰਦੇ ਕਿ ਨਾ ਅਸੀਂ ਤੁਸੀਂ ਗੱਡੀ ਇੱਥੋਂ ਹਿਲਾਓ ਨਾ ਤਾਂ ਅਸੀਂ ਇੱਥੇ ਸ਼ੀਸ਼ੇ ਤੋੜ ਦਾਂਗੇ, ਗੱਡੀ ਇੱਥੇ ਖੜੀ ਰਹਿਣ ਦਿਓ, ਤੁਸੀਂ ਹਿਲਾ ਨਹੀਂ ਸਕਦੇ। ਸਾਡੇ ਚਾਚਾ ਜੀ ਨੂੰ ਇਹ ਗੱਲ ਆਖੀ।
ਕੀ ਨਾਮ ਹੈ ਜੀ ਤੁਹਾਡਾ?
ਮਨਜੀਤ ਸਿੰਘ ਜੀ।
ਡੈਡੀ ਦਾ ਨਾਮ?
ਸਰਦਾਰ ਕੌਰ ਸਿੰਘ ਜੀ।
ਪਿੰਡ?
ਪਿੰਡ ਅਬੋਹਰ ਸ਼ਹਿਰ, ਹਨੂੰਮਾਨਗੜ੍ਹ ਰੋਡ ਹੈ ਜੀ।
ਕੀ ਵਾਰਦਾਤ ਹੋਈ ਤੁਹਾਡੇ ਨਾਲ?
ਵਾਰਦਾਤ ਇਹ ਵੀ ਪੁਰਾਣੀ ਰੰਜਿਸ਼ ਹੈ ਜੀ, ਲਾਂਘੇ ਟਾਪੇ ਤੋਂ ਵਾਰਦਾਤ ਹੋਈ ਹੈ। ਸਾਡੇ ਉਹ ਗਲ ਪਏ ਨੇ ਅਸੀਂ ਲੰਘਣ ਲੱਗੇ, ਗੱਡੀ ਖੜੀ ਹੈ ਸਾਡੀ ਤੇ ਸਾਨੂੰ ਕਹਿੰਦੇ ਜੀ ਹਵਾ ਕੱਢਾਂਗੇ ਟਾਇਰਾਂ ਦੀ। ਇੰਨੀ ਗੱਲ ਤੋਂ ਰਾੜਾਂ ਕੱਢ ਲਿਆਏ ਜੀ। ਮੈਂ ਇਕੱਲਾ ਸੀ, ਉਹ ਮੇਰੇ ਗਲ ਪੈ ਗਏ ਜੀ।
ਕਿੰਨੇ ਬੰਦੇ ਸੀ?
ਉਹ 10-12 ਬੰਦੇ ਸੀਗੇ ਜੀ, ਜਿਹੜੇ ਇਕੱਠੇ ਹੋ ਕੇ ਇੱਕਦਮ ਹੀ ਆ ਗਏ ਜੀ ਪਿਛਲੇ ਪਾਸਿਓਂ।
ਤੇਜ਼ ਹਥਿਆਰ ਕੀ ਸੀ ਉਹਨਾਂ ਕੋਲ?
ਉਹਨਾਂ ਕੋਲੇ ਇੱਕ ਰਾੜ ਸੀ ਜੀ, ਬਾਕੀ ਡਾਂਗਾ ਸੋਟੀਆਂ ਹੀ ਸੀਗੀਆਂ ਜੀ। ਲੱਕੜ ਦਾ ਕੰਮ ਹੈ, ਉੱਥੇ ਲੱਕੜਾਂ ਪਈਆਂ ਸੀ, ਉਹ ਚੁੱਕ ਲਈਆਂ ਉਹਨਾਂ ਨੇ।
ਕੌਣ ਕੌਣ ਸੀ ਜੀ? ਕਿੰਨੇ ਬੰਦੇ, ਕੌਣ ਕੌਣ ਸੀ, ਨਾਮ ਕੀ ਉਹਨਾਂ ਦਾ?
ਉਹ ਦੋ ਤਾਂ ਭਰਾ ਹੈ ਜੀ, ਇੱਕ ਜੋਗਿੰਦਰ ਸਿੰਘ ਹੈ, ਇੱਕ ਵਿੱਕੀ ਨਾਂ ਦਾ ਮੁੰਡਾ ਹੈ ਜੀ। ਦੋਨੇ ਭਰਾ ਨੇ ਇਹ, ਦੋ ਹੀ ਉਹਨਾਂ ਦੀ ਵਹੁਟੀਆਂ ਸੀ, ਇੱਕ ਉਹਨਾਂ ਦੀ ਮਾਂ ਸੀ। ਪੰਜ ਜਣੇ ਤਾਂ ਇਹ ਮੇਰੇ ਘਰ ਦੇ ਹੀ ਗਲ ਪੈ ਗਏ ਇਹਨਾਂ ਦੇ ਜੀ। ਮੈਂ ਭੱਜ ਕੇ ਜਾਨ ਛਡਾਈ, ਜਦੋਂ ਰੌਲਾ ਪਿਆ ਉਦੋਂ ਫਿਰ ਆਂਢ ਗੁਆਂਢ ਵੇਖ ਕੇ ਇਕੱਠੇ ਹੋ ਕੇ ਬੰਦੇ ਆ ਕੇ ਉਹਨਾਂ ਨੇ ਸਾਨੂੰ ਛਡਾਇਆ ਜੀ।
ਤੁਹਾਡੀ ਲੜਾਈ ਕਿਸ ਗੱਲ ਨੂੰ ਲੈ ਕੇ ਹੁੰਦੀ ਹੈ?
ਮੇਰੀ ਲੜਾਈ ਤਾਂ ਜੀ ਲਾਂਘੇ ਟਾਪੇ ਤੋਂ ਹੀ ਹੈ ਜੀ। ਮੇਰੀ ਪੱਗ ਲੈ ਗਈ ਜੀ, ਕਹਿੰਦੇ ਅਸੀਂ ਗੱਡੀ ਨਹੀਂ ਖੜੀ ਕਰਨ ਦੇਣੀ ਜੀ। ਜੇ ਛਡਾਉਣਾ ਹੈ ਉਹਨਾਂ ਦੇ ਗਲ ਪੈ ਗਏ ਜੀ ਇਹ। ਉਹਨਾਂ ਦੀਆਂ ਵੀ ਪੱਗਾਂ ਲੈ ਗਈਆਂ ਕਿਸੇ ਦੀਆਂ, ਕਿਸੇ ਦੇ ਕੱਪੜੇ ਪਾੜ ਗਏ, ਇੱਦਾਂ ਕਬਲ ਹੋਈ।
ਪੁਰਾਣੀ ਰੰਜਿਸ਼ ਸਾਰੀ ਤੁਹਾਡੀ?
ਪੁਰਾਣੀ 1 ਸਾਲ ਤੋਂ ਰੰਜਿਸ਼ ਹੈ ਜੀ।
ਅੱਛਾ, ਰਸਤੇ ਤੋਂ ਜਾਂ ਕਿ ਹੋਰ ਗੱਲ ਨੂੰ ਲੈ ਕੇ ਪਾਰਟੀ ਬਾਜੀ ਦਾ?
ਨਹੀਂ, ਪਾਰਟੀ ਬਾਜੀ ਕੋਈ ਨਹੀਂ ਜੀ।
ਤੇ ਤੁਹਾਡੇ ਕਿੰਨੇ ਬੰਦੇ ਸੱਟਾਂ ਵੱਜੀਆਂ?
ਮੈਂ ਤਾਂ ਇਕੱਲਾ ਹੀ ਸੀ, ਮੇਰੇ ਇਕੱਲੇ ਦੀ ਵੱਜੀ ਹੈ ਜੀ।
ਤੇ ਤੁਹਾਡੇ ਉਹਨਾਂ ਸੀਗਾ ਹੋਰ, ਛੁਡਾਇਆ ਕਿੰਨੇ ਤੁਹਾਨੂੰ ਮੌਕੇ ਤੇ ਆਣ ਕੇ?
ਛੁਡਾਇਆ ਤਾਂ ਜੀ ਪਤਾ ਹੀ ਨਹੀਂ ਲੱਗਾ ਕਿੰਨੇ ਕੁ ਬੰਦੇ ਆ ਕੇ ਛਡਾਉਣ ਲੱਗ ਗਏ। ਉਹ ਮਾਰਨ ਵਾਲੇ ਜ਼ਿਆਦਾ ਹੀ, ਛਡਾਉਣ ਵਾਲੇ ਘੱਟ ਸੀਗੇ ਜੀ।
ਤੁਸੀਂ ਉਸ ਟਾਈਮ ਕਿੱਥੇ ਸੀ ਜਦੋਂ ਤੁਹਾਡੇ ਗਲ ਪਏ ਨੇ?
ਮੈਂ ਮੇਰੀ ਗੱਡੀ ਦੇ ਕੋਲੇ ਹੀ ਸੀਗਾ ਜੀ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਦੀ ਕੰਮ ਤਾਂ ਇਹ ਕਰਦੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੈ। ਇਹਨਾਂ ਨੂੰ ਰੋਕ ਲੱਗਣੀ ਚਾਹੀਦੀ ਹੈ, ਸਾਨੂੰ ਅਗਾਂਹ ਨੂੰ ਰੋਕਣਾ। ਸਰਕਾਰੀ ਗਲੀ ਹੈ, ਰੋਕ ਹੀ ਸਕਦੇ ਨਹੀਂ ਜੀ। ਜਾਣ ਬੁੱਝ ਕੇ ਪੰਗੇ ਲੈਂਦੇ ਆ, ਸਾਡੇ ਨਾਲ ਲੜਾਈ ਕਰਦੇ ਆ ਜੀ।
ਕੀ ਨਾਮ ਹੈ?
ਹਾਂਜੀ।
ਕੀ ਨਾਮ ਹੈ?
ਨਾਂ ਜੀ ਮੇਰਾ ਜਸਵਿੰਦਰ ਸਿੰਘ ਜੀ।
ਡੈਡੀ ਦਾ ਨਾਮ?
ਸਰਦਾਰ ਲక్ష్ਮਣ ਸਿੰਘ ਜੀ।
ਕਿੱਥੇ ਰਹਿੰਦੇ ਹੋ?
ਅਸੀਂ ਅਬੋਹਰ ਮਲੋਟ ਰੋਡ ਬਾਈਪਾਸ ਤੇ।
ਅੱਛਾ, ਕੀ ਵਾਰਦਾਤ ਹੋਈ ਹੈ ਤੁਹਾਡੇ ਨਾਲ?
ਵਾਰਦਾਤ ਤਾਂ ਕਦੀ ਬਸ ਇਹਨਾਂ ਹੀ ਕੋਈ ਗੱਡੀ ਸੀ ਅਣਪਛਾਤੀ ਜੀ, ਕੋਈ ਲਿਆ ਕੇ ਆਪਣੇ ਆਰੇ 'ਚ ਖੜੀ ਕਰ ਗਿਆ ਸੀਗਾ ਜੀ, ਆਪਣੇ ਆਰੇ ਦੇ ਤੇ ਆਪਣੇ ਘਰ ਦੇ ਮੂਹਰੇ। ਅਸੀਂ ਉਹਨਾਂ ਨੂੰ ਕਿਹਾ ਜੀ ਵੀ ਇਹਨੂੰ ਗੱਡੀ ਨੂੰ ਇੱਥੋਂ ਪਾਸੇ ਲੈ ਜਾਓ, ਵੀ ਗੱਡੀ ਰੋਡ ਚੱਲਣ ਵਾਸਤੇ ਬਣੀ ਹੈ, ਠੱਲਣ ਵਾਸਤੇ ਨਹੀਂ ਬਣੀ ਜੀ। ਜੇ 19 21 ਕੋਈ ਵਾਰਦਾਤ ਹੋ ਜੇ ਜਾਂ ਕੋਈ ਚੋਰੀ ਹੋ ਜੇ ਜੀ, ਕੱਲ੍ਹ ਨੂੰ ਜ਼ਿੰਮੇਵਾਰੀ ਸਾਡੀ ਗਿਣੀ ਜਾਊਗੀ। ਅਸੀਂ ਕਿਹਾ ਵੀ ਤੂੰ ਇੱਥੋਂ ਗੱਡੀ ਲੈ ਜਾ, ਤੇ ਉਹਦੇ ਵਿੱਚ ਡਰਾਈਵਰ ਨੇ ਪਹਿਲਾਂ ਸੋਟੀ ਚੱਕੀ ਸਾਡੇ ਤੇ ਜੀ। ਮੈਂ ਉਹਨਾਂ ਨੂੰ ਕਿਹਾ ਵੀ ਇਹ ਕੰਮ ਨਾ ਕਰ, ਮੈਂ ਕਿਹਾ ਐਵੇਂ ਵਾਧਾ ਵੱਧ ਜਾਂਦਾ ਹੁੰਦਾ। ਉਹਨੇ ਜਾ ਕੇ ਵਰਕਸ਼ਾਪ ਵਾਲਾ ਕਹਿੰਦਾ ਵੀ ਮੈਂ ਆਪਦੇ ਮੁੰਡੇ ਲੈ ਕੇ ਆਉਣਾ, ਮਨਜੀਤ ਵਰਕਸ਼ਾਪ ਵਾਲਾ। ਤੇ ਉਸ ਤੋਂ ਬਾਅਦ ਜੀ ਜਿਹੜੀ ਉਹਨਾਂ ਡੰਡੇ ਲੈ ਕੇ ਆਏ ਜੀ, ਤੇ ਸਾਰੇ ਇਕੱਠੇ ਹੋ ਕੇ ਆਏ ਜੀ। ਬਾਅਦ ਚ ਮੁੰਡੇ ਕਾਪਾ ਲੈ ਕੇ ਆਏ ਜੀ, ਤੇ ਉਹ ਵੀਡੀਓ ਮੈਂ ਤੁਹਾਨੂੰ ਸਾਰੀ ਭੇਜਤੀ ਜੀ। ਤੁਸੀਂ ਕੋਈ ਵੀ ਹੋਵੇ ਚੈੱਕ ਕਰ ਲਿਓ ਜੀ। ਜੇ ਕੋਈ ਬੰਦੇ ਦੀ ਗਲਤੀ ਹੋਵੇ, ਅਸੀਂ ਬਿਨਾਂ ਹਥਿਆਰਾਂ ਤੋਂ ਖੜੇ ਹਾਂ ਜੀ, ਕੋਈ ਸਾਡੇ ਹੱਥ ਕੋਈ ਡੰਡਾ ਵੀ ਨਹੀਂ ਤੇ ਇਹਨਾਂ ਦੇ ਜਿੰਨੇ ਬੰਦੇ ਸੀ ਸਾਰਿਆਂ ਦੇ ਹੱਥ ਡੰਡੇ ਤੇ ਕੁਝ ਲੋਹੇ ਵਾਲੀਆਂ ਚੀਜ਼ਾਂ ਸੀਗੀਆਂ, ਰੜਾ ਰੂੜਾ ਜੀ।
ਕਿੰਨੇ ਬੰਦੇ ਸੀ ਤੁਹਾਡੇ ਲੜਾਈ ਕਰਨ ਵਾਲੇ?
ਆ ਵੀਡੀਓ ਦੇ ਵਿੱਚ ਵੇਖ ਲਓ ਜੀ, ਘੱਟੋ ਘੱਟ ਮੇਰੇ ਸਾਨੂੰ 12 ਕੁ ਜਾਣੇ ਹੋਣਗੇ ਨਾਰਮਲ, 10 11 ਤਾਂ ਨਾਰਮਲ ਹੀ ਸੀਗੇ ਜੀ। ਮੈਂ ਦੋ ਭਰਾ ਹੀ ਸੀ ਅਸੀਂ ਅੱਜ।
ਤੁਸੀਂ ਉਸ ਟਾਈਮ ਕਿੱਥੇ ਸੀਗੇ?
ਮੈਂ ਆਪਦੇ ਘਰ ਗੇਟ ਮੂਹਰੇ ਖੜਾ ਸੀਗਾ ਜੀ।
ਲੜਾਈ ਦਾ ਪਹਿਲਾਂ ਪਲਾਨ ਸੀ ਇਹਨਾਂ ਦਾ ਕੋਈ?
ਲੜਾਈ ਦਾ ਜੀ ਇਹ ਕਰਦੇ ਹੀ ਰਹਿੰਦੇ ਸੀ, ਬਲੇਡ ਭਾਲਦੇ ਹੀ ਰਹਿੰਦੇ ਸੀ, ਕੋਈ ਨਾ ਕੋਈ ਬਹਾਨਾ ਬਣਾਉਂਦੇ ਹੀ ਰਹਿੰਦੇ ਸੀਗੇ ਜੀ। ਪਰ ਅੱਜ ਵੀ ਆ ਵੇਖ ਲਓ, ਬਿਨਾਂ ਬਹਾਨਾ ਹੀ ਬਣਾਇਆ ਜੀ, ਗੱਡੀ ਕਿਸੇ ਦੀ, ਰੋਲਾ ਕਿਸੇ ਦਾ, ਤੇ ਇਹਨਾਂ ਨੇ ਆ ਕੇ ਪੰਗਾ ਲਿਆ ਜੀ ਸਾਡੇ ਨਾਲ।
ਕਹਿੰਦੇ ਕੋਈ ਸਾਡੀ ਦਸਤਾਰ ਵੀ ਲੱਥੀ ਹੈ ਜੀ।
ਬਾਊ ਜੀ, ਉਹ ਤਾਂ ਲਾਹ ਕੇ ਪਹਿਲਾਂ ਆਏ ਆ ਜੀ, ਉਸ ਤੋਂ ਤੇ ਉੱਥੇ ਦੱਸਦੇ ਨੇ ਜੀ ਵੀ ਦਸਤਾਰ ਲਹਿੰਦੇ ਜਾਂ ਵੀਡੀਓ ਬਣੀ ਦੱਸ ਦੇਵੇ ਜੀ, ਇਹ ਲਾਹ ਕੇ ਫਿਰ ਉਸ ਤੋਂ ਬਾਅਦ ਆਏ ਆ ਜੀ ਅਗਲੇ ਨੂੰ ਜਾਣ ਕੇ ਪਾਉਣ ਵਾਸਤੇ ਜੀ। ਵੀਡੀਓ ਦੱਸ ਦੇਗੀ ਜੀ, ਅਸੀਂ ਕੀ ਕਹਿਣਾ ਜੀ, ਜੋ ਬੋਲਦਾ ਅੱਜ ਕੱਲ੍ਹ ਵੀਡੀਓ ਬੋਲੇਗੀ ਜੀ।
ਇਨਸਾਫ ਦੀ ਕੀ ਮੰਗ ਕਰਦੇ?
ਇਨਸਾਫ ਇਹ ਹੀ ਹੈ ਜੀ, ਇਹਨਾਂ ਨੂੰ ਕੜੀ ਤੋਂ ਕੜੀ ਡੰਡ ਲੱਗੇ ਜੀ, ਇਹਨਾਂ ਨੂੰ ਪਤਾ ਲੱਗੇ ਵੀ ਕਿਵੇਂ ਅੱਜ ਬਾਅਦ ਕਿਸੇ ਦੇ ਘਰ ਜਾ ਕੇ ਏਦਾਂ ਮਾਰਨਾ ਚਾਹੀਦਾ ਜੀ।
ਤੁਹਾਡੇ ਸਿਰ 'ਚ ਕੀ ਮਾਰਿਆ ਸੀ?
ਮੇਰੇ ਸਿਰ 'ਤੇ ਜੀ ਕੋਈ ਲੋਹੇ ਦੀ ਚੀਜ਼ ਵੱਜੀ ਹੋਈ ਹੈ ਜੀ, ਜਾਂ ਤਾਂ ਕਾਪਾ ਕੂਪਾ ਜਾਂ ਕੋਈ ਮੈਨੂੰ ਜਾਂ ਨਲਕੇ ਦੀ ਹੱਥੀ, ਦੋਨਾਂ 'ਚ ਕੋਈ ਨਾ ਚੀਜ਼ ਹੈਗੀ ਹੈ ਜੀ। ਇੱਕ ਜਿਹੜੀ ਲੋਹੇ ਦੀ ਰੜ ਉਹ ਪਈ ਹੈ ਜੀ, ਆਪਣੇ ਆਰੇ ਤੇ ਪਈ ਹੈ ਜੀ, ਜੋ ਇਹਨਾਂ ਨੇ ਮੇਰੇ ਮਾਰੀ ਸਿਰ ਤੇ ਜੀ। ਤੇ ਕਈਆਂ ਦੇ ਦਸਤੇ ਸੀ, ਤੁਸੀਂ ਦੇਖ ਲਓ ਵੀਡੀਓ 'ਚ।
ਪਹਿਲਾਂ ਕੋਈ ਪੁਰਾਣੀ ਰੰਜਿਸ਼ ਆ ਰਹੀ ਤੁਹਾਡੀ ਕੋਈ?
ਪਹਿਲਾਂ ਨਹੀਂ ਜੀ, ਪਹਿਲਾਂ ਤਾਂ ਸਾਡੇ ਹੋਰ ਕਿਸੇ ਨਾਲ ਸੀਗੀ ਜੀ, ਇਹਨਾਂ ਨਾਲ ਤਾਂ ਕੋਈ ਰੰਜਿਸ਼ ਨਹੀਂ ਸੀ ਜੀ। ਇਹਨਾਂ ਨੇ ਕੋਈ ਕੀਤਾ ਹੋਣਾ, ਆਪਾਂ ਨੂੰ ਇਹਦੇ ਬਾਰੇ ਕੋਈ ਪਤਾ ਨਹੀਂ ਜੀ ਕੀ ਕਰਦੇ ਸੀ ਕੀ ਨਹੀਂ, ਸਾਨੂੰ ਕੰਮ ਤੋਂ ਹੀ ਨਹੀਂ ਵਿਹਲ ਮਿਲਦੀ। ਰੱਖਦੇ ਰਹੇ ਸ਼ੁਰੂ ਤੋਂ ਲੈ ਕੇ ਐਂਡ ਤੱਕ ਜੀ। ਕੋਈ ਨਾ ਕੋਈ ਬਹਾਨਾ ਬਣਾਉਂਦੇ ਰਹਿੰਦੇ ਸੀ, ਗਲੀ ਦੇ ਵਿੱਚ ਉਹ ਨਾ ਟਪਾਓ, ਉਹ ਨਾ ਟਪਾਓ ਜੀ। ਕੰਮ ਕਾਰ ਵਾਲੀ ਕੰਮ ਟੱਪਦੇ ਜੀ, ਆਰੇ ਤੇ ਤਾਂ ਇੰਨਾ ਕੁ ਤਾਂ ਡੰਡੇ ਡੁੰਡੇ ਡਿੱਗ ਹੀ ਪੈਂਦੇ ਆ ਜੀ। ਕੀ ਸਹੁੰ ਹੈ ਜੀ ਕਿਸੇ ਦੀ।
ਕੀ ਨਾਮ ਹੈ ਤੁਹਾਡਾ?
ਵਿੱਕੀ ਸਿੰਘ।
ਡੈਡੀ ਦਾ ਨਾਮ?
ਲਛਮਣ ਸਿੰਘ।
ਕਿੱਥੇ ਰਹਿੰਦੇ?
ਮਲੋਟ ਰੋਡ, PWD ਦਫ਼ਤਰ ਦੇ ਬੈਕ ਸਾਈਡ।
ਵੀਰ ਜੀ, ਕੀ ਵਾਰਦਾਤ ਹੋਈ ਇਹਨਾਂ ਨਾਲ? ਲੜਾਈ ਦਾ ਕੀ ਮਾਮਲਾ?
ਇਹ ਜੀ ਮੈਂ ਆਰੇ ਤੇ ਸੀ, ਕੰਮ ਕਰੀ ਜਾਂਦਾ ਸੀਗਾ ਤੇ ਹਲੇ ਰੌਲਾ ਜਿਹਾ ਸੁਣਿਆ, ਇਹ ਆਵਾਜ਼ਾਂ ਵੂਜਾਂ ਜਿਹੀਆਂ ਮਾਰੀਆਂ ਇਹਨਾਂ ਨੇ। ਮੈਂ ਉੱਧਰੋਂ, ਅਸੀਂ ਭੱਜ ਕੇ ਆਏ, ਨੇੜੇ ਹੀ ਹੈ ਸਾਡਾ, ਆਵਾਜ਼ ਸਾਨੂੰ ਸੁਣਦੀ ਹੈ। ਇਹਨਾਂ ਨੂੰ ਆਏ ਤੇ ਇਹਨੂੰ ਬੰਦੇ ਪਏ ਹੋਏ ਸੀਗੇ ਤੇ ਬਸ ਅਸੀਂ ਦੋਨੇ ਜਾਣੇ ਅਸੀਂ ਤੇ ਉਹ ਨਿਰੇ ਹੀ ਜਾਣੇ। ਮੈਨੂੰ ਤਾਂ ਗੱਲ ਦਾ ਬਾਅਦ ਚ ਪਤਾ ਲੱਗਿਆ ਵੀ ਇਹ ਕੋਈ ਗੱਡੀ ਠੱਲਣ ਦਾ ਕੋਈ ਰੌਲਾ ਹੈ। ਤੇ ਇਹਨੇ ਬਸ ਇਹਦੇ ਵਿਚਾਰੇ ਦੇ ਸੱਟਾਂ ਸੁੱਟਾਂ ਮਾਰੀਆਂ, ਨਾ ਸਾਡੇ ਕੋਲੇ ਸਾਨੂੰ ਕੋਈ ਪਤਾ, ਨਾ ਕੋਈ ਨਾ ਯਾਦ ਨਾ ਚੇਤੇ ਸਾਡੇ ਕੋਈ।
ਕੀ ਵੱਜਾ ਇਹਨਾਂ ਦੇ ਸਿਰ 'ਤੇ, ਕੀ ਮਾਰਿਆ?
ਇਹ ਇਹਨਾਂ ਦੇ ਸਰਦਾਰ ਮੁੰਡਾ ਜਿਹੜਾ, ਉਹਦੇ ਕੋਲੇ ਕੋਈ ਲੋਹੇ ਦੀ ਸੀਗੀ, ਕਾਪਾ ਟਾਈਪ ਚੀਜ਼ ਸੀਗੀ, ਪਤਾ ਨਹੀਂ ਨਲਕੇ ਦੀ ਹੱਥੀ ਸੀ ਜਾਂ ਕਾਪਾ ਹੀ ਲਗਭਗ ਸੀਗਾ ਉਹਦੇ ਕੋਲੇ।
ਕਾਰਵਾਈ ਦੀ ਕੀ ਮੰਗ ਕਰਦੇ ਹੋ?
ਕਾਰਵਾਈ ਬਈ ਜੀ, ਇਹਨੂੰ ਮੁੰਡੇ ਨੂੰ ਇਨਸਾਫ ਮਿਲਣਾ ਚਾਹੀਦਾ ਵੀ ਘਰੇ ਜਿਹੜੇ ਵੀ ਸ਼ਹਿਰ ਦੇ ਵਿੱਚ ਅੱਗੇ ਹੀ ਬਹੁਤ ਵਾਰਦਾਤਾਂ ਜਿਵੇਂ ਹੋਈ ਜਾਂਦੀਆਂ, ਇਹ ਚੀਜ਼ ਨੂੰ ਬਹੁਤ ਬੜ੍ਹਾਵਾ ਮਿਲੀ ਜਾਂਦਾ। ਇਹ ਲੋਕ ਵੇਖ ਵੇਖ ਕੇ ਸਿੱਖੀ ਜਾਂਦੇ ਆ। ਤਾਂ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਵੀ ਇਹਨਾਂ ਨੂੰ ਚੰਗੀ ਸਜ਼ਾ ਦੇਣੀ ਚਾਹੀਦੀ ਵੀ ਅਗਾਂਹ ਨੂੰ ਇਹ ਕਿਸੇ ਦੇ